ਇਹ ਸੜਕ ਬਣੇ ਤੇ ਐਂ ਬਣ ਜਾਣਾ ਵੀ ਖੂਬਸੂਰਤ ਇਲਾਕਾ ਗਾ, ਖੂਬਸੂਰਤ ਪਿੰਡ ਹੈਗੇ, ਇਲਾਕਾ ਮੌਜ ਸ਼ਾਹੀ ਹੈ, ਵਧੀਆ ਹੋਏਗਾ ਵੀ ਚੰਗਾ ਕੋਈ MLA ਜਿਹੜੇ ਨੇ ਐਡੀ ਬੜੀ ਸ਼ਿਕਾਇਤ ਲਿਆਣ ਕੇ ਦੇ ਦੀ ਇਲਾਕੇ ਵਾਸਤੇ।
ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਦਿੱਤਾ ਹੈ? ਕਿਉਂਕਿ ਪਿਛਲੀਆਂ
ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਇਹਨੂੰ। ਮੇਰਾ ਖਿਆਲ ਹੈ 20 ਸਾਲ ਹੋ ਗਏ ਹੋਣੇ ਬਣੀ ਨੂੰ ਸੜਕ ਨੂੰ, 20 ਸਾਲ ਬਾਅਦ ਲਗਭਗ ਹੁਣ ਬਣਨ ਲੱਗੀ।
ਕਿੰਨੇ ਕੁ ਹਾਦਸੇ ਨੇ ਜਿਹੜੇ ਵਾਪਰਦੇ ਸੀ ਉਰੇ?
ਹਾਦਸੇ ਬਹੁਤ ਵਾਪਰਦੇ ਰਹੇ। ਜਿਹੜੀਆਂ ਲੜਕੀਆਂ ਗੀਆਂ ਕਾਲਜਾਂ 'ਚ ਜਾਣੇ ਵਾਲੀਆਂ ਹੋਰ ਹੈ, ਉਹਨਾਂ ਨੇ ਤਾਂ ਜਿਹੜੀਆਂ ਐਕਟੀਵਾ ਲੈ ਕੇ ਜਾਣਾ ਤਾਂ ਉਹ ਜਾਣੀਆਂ ਹੀ ਬੰਦ ਕਰ ਦਿੱਤੀਆਂ, ਬੱਚਿਆਂ ਦੇ ਚਲੇ ਨਹੀਂ ਤੇ ਇੱਥੇ ਸੜਕ 'ਤੇ। ਸਕੂਲਾਂ ਵਾਲੀਆਂ ਮੈਡਮਾਂ ਬਹੁਤ ਔਖੀਆਂ ਤੀਆਂ, ਸਾਰੀ ਸਮਾਜ ਹੀ ਔਖਾ ਤਾ।
ਤਾਂ ਪੰਜਾਬ ਸਰਕਾਰ ਵੱਲੋਂ ਸੂਬੇ ਦੀ ਨੁਹਾਰ ਬਦਲੀ ਜਾ ਰਹੀ ਹੈ। ਜੇਕਰ ਸੜਕਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਨਵੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ। ਸ਼ੀਸ਼ੇ ਵਾਂਗ ਚਮਕਦੀਆਂ ਸੜਕਾਂ ਇਹ ਬਣਨ ਜਾ ਰਹੀਆਂ ਨੇ। ਬਹੁਤ ਜਲਦ ਲੋਕਾਂ ਨੂੰ ਵੱਡੀ ਸੁਗਾਤ ਹੈ ਜਿਹੜੀ ਪੰਜਾਬ ਸਰਕਾਰ ਦੇਣ ਜਾ ਰਹੀ ਹੈ। ਕਈ ਸੜਕਾਂ ਤਾਂ ਬਣ ਚੁੱਕੀਆਂ ਨੇ, ਕਈਆਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਤਾਂ ਤੁਹਾਨੂੰ ਅੱਜ ਇੱਕ ਤਸਵੀਰ ਦਿਖਾ ਦਿੰਨੇ ਆ। ਇਹ ਸਵਿਮਿੰਗ ਪੂਲ ਲੱਗ ਰਿਹਾ ਹੋਊਗਾ ਤੁਹਾਨੂੰ ਵੀ ਇਹ ਸ਼ਾਇਦ ਕੋਈ ਸਵਿਮਿੰਗ ਪੂਲ ਦੇ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ, ਪਰ ਇਹ ਕੋਈ ਸਵਿਮਿੰਗ ਪੂਲ ਨਹੀਂ ਬਲਕਿ ਇਹ ਸੜਕ ਹੈ ਜੋ ਕਿ ਬੜੀ ਪਿੰਡ ਤੋਂ ਲੈ ਕੇ ਤੰਗੋਰੀ ਨੂੰ ਜਾਂਦੀ ਹੈ। ਪਰ ਸੜਕ ਦੇ ਵਿੱਚ ਸਵਿਮਿੰਗ ਪੂਲ ਵਰਗੇ ਦ੍ਰਿਸ਼ ਤੁਹਾਨੂੰ ਨਜ਼ਰ ਆ ਰਹੇ ਨੇ, ਕਿਉਂਕਿ ਡੂੰਘੇ ਟੋਏ ਸੜਕ ਦੇ ਵਿਚਕਾਰ ਪੈ ਚੁੱਕੇ ਨੇ। ਜਦੋਂ ਭਾਰੀ ਮੀਂਹ ਪੈਂਦਾ ਹੈ ਤਾਂ ਮੀਂਹ ਤੋਂ ਬਾਅਦ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ। ਡੂੰਘੇ ਟੋਇਆਂ ਦੇ ਵਿੱਚ ਪਾਣੀ ਭਰ ਜਾਂਦਾ ਹੈ, ਕਈ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ। ਪਰ ਹੁਣ ਇਹਨਾਂ ਡੂੰਘੇ ਟੋਇਆਂ ਤੋਂ ਨਿਜਾਤ ਮਿਲਣ ਜਾ ਰਹੀ ਹੈ, ਕਿਉਂਕਿ ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ ਦੇ ਵਿੱਚ ਮੋਹਾਲੀ ਜ਼ਿਲ੍ਹੇ ਦੀਆਂ ਸੜਕਾਂ ਸ਼ੀਸ਼ੇ ਵਾਂਗ ਚਮਕਣਗੀਆਂ। ਤਾਂ ਗੱਲਬਾਤ ਕਰ ਲੈਂਦੇ ਆ ਜੋ ਕਿ ਸੜਕਾਂ ਬਣਾਈਆਂ ਜਾ ਰਹੀਆਂ ਨੇ। ਕੀ ਨਾਮ ਹੈ ਜੀ ਤੁਹਾਡਾ?
ਛੱਜਾ ਸਿੰਘ, ਸਾਬਕਾ ਸਰਪੰਚ ਪਿੰਡ ਕਰੋੜੀ।
ਸਰ, ਜਿਹੜੀਆਂ ਹੁਣ ਇਹ ਸੜਕਾਂ ਬਣ ਰਹੀਆਂ ਨੇ, ਜੇਕਰ ਇਹ ਸੜਕਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਤਾਂ ਸਵਿਮਿੰਗ ਪੂਲ ਲੱਗ ਰਹੀਆਂ ਨੇ। ਕੀ ਲੱਗਦਾ ਵੀ ਲੋਕਾਂ ਨੂੰ ਵੱਡੀ ਸੁਗਾਤ ਮਿਲਣ ਜਾ ਰਹੀ ਹੈ?
ਬਹੁਤ ਜ਼ਿਆਦਾ ਮਿਲੂਗੀ, ਬਹੁਤ ਜ਼ਿਆਦਾ। ਹੁਣ ਇਸ ਪਰ 1.5-2 ਘੰਟੇ ਮੈਂ ਜਹਾਂ ਸੇਰਾ ਸਾ ਪਰਵਾਹ ਜਿਹੜਾ 15 ਮਿੰਟ ਦਾ ਰਸਤਾ ਸਾਰਾ ਹੀ ਜਿਹੜਾ ਇਹ ਵਧੀਆ ਬਣ ਕੇ ਕਵਰ ਹੋ ਜਾਣਾ ਸਾਰਾ ਕੁਛ। ਬਹੁਤ ਸਹੂਲਤ ਹੋ ਜਾਣੀ ਹੈ। ਬਹੁਤ ਅੱਜ ਕੇ ਦਿਨ ਨਰਕ 'ਚ ਬੈਠੇ ਹਾਂ ਅਸੀਂ ਸਾਰੇ ਹੀ। ਬਹੁਤ ਧੰਨਵਾਦੀ ਅਸੀਂ MLA ਸਾਹਿਬ ਸਰਦਾਰ ਕੁਲਵੰਤ ਸਿੰਘ ਦੇ। ਅਸੀਂ ਵੀ ਬਹੁਤ ਦੇਰ ਤੇ ਲੈ ਕੇ ਜਦੋਂ MLA ਸਾਹਿਬ ਉਹ ਬਣੇ 22 ਤੇ ਲੈ ਕੇ ਬਹੁਤ ਜ਼ੋਰ ਤੇ ਕਹਿੰਦੇ ਰਹੇ ਵੀ ਇਹ ਸੜਕ ਬਣਾਓ। ਅੱਜ ਸਹਿਤ ਆ ਗਈ, ਅੱਜ ਸਾਨੂੰ ਬਹੁਤ ਖੁਸ਼ੀ ਹੈ ਇਲਾਕੇ ਵਾਸਤੇ ਵੀ, ਆਪਣੇ ਵਾਸਤੇ ਵੀ, ਸਾਰੇ ਇਲਾਕੇ ਨੂੰ ਬਹੁਤ ਬੜੀ ਖੁਸ਼ੀ ਹੈ ਇਸ ਗੱਲ ਦੀ।
ਠੀਕ ਹੈ।
ਹਾਂ, ਬਹੁਤ।
ਲੋਕ ਕਹਿੰਦੇ ਨੇ ਵੀ ਅਸੀਂ ਸਵਿਮਿੰਗ ਪੂਲ ਨਹੀਂ ਦੇਖੇ, ਪਰ ਇਹ ਪਿੰਡ ਦੇ ਲੋਕ ਤਾਂ ਕਹਿੰਦੇ ਨੇ ਅਸੀਂ ਹਰ ਰੋਜ਼ ਸਵਿਮਿੰਗ ਪੂਲ ਦੇ ਵਿੱਚ ਨਜ਼ਾਰੇ ਲੈਂਦੇ ਆ, ਕਿਉਂਕਿ ਸੜਕਾਂ ਹੀ ਸਵਿਮਿੰਗ ਪੂਲ ਦਾ ਰੂਪ ਧਾਰਨ ਕਰਨਗੀਆਂ। ਕੀ ਲੱਗਦਾ ਵੀ ਹੁਣ ਇਹ ਸੜਕਾਂ ਬਹੁਤ ਜਲਦ ਜਦੋਂ ਨਵੀਆਂ ਬਣਨਗੀਆਂ ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਆਪਣੀ ਮੰਜ਼ਿਲ 'ਚ ਪਹੁੰਚਣ ਲੱਗੇ ਦੇਰੀ ਨਹੀਂ ਲੱਗਣੀ?
ਮੈਂ ਕਿਹਾ ਬਿਲਕੁਲ ਦੇਰ ਨਹੀਂ ਲੱਗਣੀ ਹੈ, ਬਹੁਤ ਸੁਰਕਾ ਜਾਣਾ।
ਇੱਕ ਐਸਾ ਸੁਰਗ ਆਉਣਾ ਨਾ, ਜਿਸ ਤਰ੍ਹਾਂ ਆਪਣਾ ਚੰਡੀਗੜ੍ਹ ਮੋਹਾਲੀ ਨੂੰ ਲੱਗਦਾ ਇਲਾਕਾ ਹੈਗਾ, ਜਦ ਇਹ ਸੜਕਾਂ ਦੇਖਦੇ ਐਂ ਲੱਗਦਾ ਵੀ ਚੰਡੀਗੜ੍ਹ ਏਰੀਆ ਹੈ ਹੀ ਨਹੀਂ। ਇਹ ਸੜਕ ਬਣੇ ਤੇ ਐਂ ਬਣ ਜਾਣਾ ਵੀ ਖੂਬਸੂਰਤ ਇਲਾਕਾ ਗਾ, ਖੂਬਸੂਰਤ ਪਿੰਡ ਹੈਗੇ, ਇਲਾਕਾ ਬਹੁਤ ਸ਼ਾਹੀ ਹੈ, ਵਧੀਆ ਹੋਏਗਾ ਵੀ ਚੰਗਾ ਕੋਈ MLA ਜਿਹੜੇ ਨੇ ਐਡੀ ਬੜੀ ਸ਼ਿਕਾਇਤ ਲਿਆਣ ਕੇ ਦੇ ਦੀ ਇਲਾਕੇ ਵਾਸਤੇ।
ਤੇ ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਦਿੱਤਾ ਹੈ? ਕਿਉਂਕਿ ਪਿਛਲੀਆਂ
ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਇਹਨੂੰ। ਮੇਰਾ ਖਿਆਲ ਹੈ 20 ਸਾਲ ਹੋ ਗਏ ਹੋਣੇ ਬਣੀ ਨੂੰ ਸੜਕ ਨੂੰ, 20 ਸਾਲ ਬਾਅਦ ਲਗਭਗ ਹੁਣ ਬਣਨ ਲੱਗੀ ਹੈਗੀ।
ਠੀਕ ਹੈ।
ਹਾਂ।
ਤੇ ਕਿੰਨੇ ਕੁ ਹਾਦਸੇ ਨੇ ਜਿਹੜੇ ਵਾਪਰਦੇ ਸੀ ਉਰੇ?
ਹਾਦਸੇ ਬਹੁਤ ਵਾਪਰਦੇ ਰਹੇ। ਜਿਹੜੀਆਂ ਲੜਕੀਆਂ ਗੀਆਂ ਕਾਲਜਾਂ 'ਚ ਜਾਣੇ ਵਾਲੀਆਂ ਹੋਰ ਹੈ, ਉਹਨਾਂ ਨੇ ਤਾਂ ਜਿਹੜੀਆਂ ਐਕਟੀਵਾ ਲੈ ਕੇ ਜਾਣਾ ਤਾਂ ਉਹ ਜਾਣੀਆਂ ਹੀ ਬੰਦ ਕਰ ਦਿੱਤੀਆਂ, ਬੱਚਿਆਂ ਦੇ ਚਲੇ ਨਹੀਂ ਤੇ ਇੱਥੇ ਸੜਕ ਤੇ। ਸਕੂਲਾਂ ਵਾਲੀਆਂ ਮੈਡਮਾਂ ਬਹੁਤ ਔਖੀਆਂ ਤੀਆਂ, ਸਾਰੀ ਸਮਾਜ ਹੀ ਔਖਾ ਤਾਂ, ਕੱਲੀਆਂ ਮੈਡਮਾਂ ਵੀ।
ਠੀਕ ਹੈ। ਮਤਲਬ ਹੁਣ ਖੁਸ਼ ਹੋ ਤੁਸੀਂ ਜੀ?
ਬਹੁਤ ਖੁਸ਼ ਹਾਂ ਜੀ, ਅਸੀਂ ਤਾਂ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਹਾਂ ਵੀ ਅੱਜ ਜਿਹੜਾ ਦਿਨ ਆਇਆ ਬਹੁਤ ਭਾਗਾਂ ਵਾਲਾ ਦਿਨ ਆਇਆ ਗਾ। ਹਾਂਜੀ, thank you very.
ਤਾਂ ਪਿੰਡ ਦੇ ਜਿਹੜੇ ਲੋਕ ਨੇ ਉਹ ਕਹਿ ਰਹੇ ਨੇ ਅਸੀਂ ਤਾਂ ਨਰਕ 'ਚ ਰਹਿੰਦੇ ਸੀ, ਕਿਉਂਕਿ ਪਿਛਲੇ 20 ਸਾਲਾਂ ਤੋਂ ਅਸੀਂ ਨਹੀਂ ਦੇਖੀ ਵੀ ਕਦੇ ਸੜਕ ਦੀ ਕੋਈ ਮੁਰੰਮਤ ਕੀਤੀ ਹੋਵੇ, ਕੋਈ ਰਿਪੇਅਰ ਕੀਤੀ ਹੋਵੇ। ਨਵੀਂ ਸੜਕ ਬਣਾਉਣ ਦੀ ਤਾਂ ਦੂਰ ਦੀ ਗੱਲ, ਕੋਈ ਪੈਚ ਵਰਕ ਵੀ ਇਹ ਸੜਕ ਤੇ ਨਹੀਂ ਕੀਤਾ ਗਿਆ। ਤਾਂ ਤਸਵੀਰਾਂ ਵੀ ਬੋਲਦੀਆਂ ਨੇ, ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਾਫੀ ਸਾਲ ਬੀਤ ਗਏ ਹੋਣੇ ਜਦੋਂ ਇਹ ਸੜਕ ਬਣੀ ਹੋਣੀ, ਪਰ ਹੁਣ ਤਾਂ ਇਹ ਸੜਕਾਂ ਨੇ ਜਿਹੜੀਆਂ ਬਿਲਕੁਲ ਸਵੀਮਿੰਗ ਪੂਲ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਪਰ ਸਰਕਾਰ ਦੀ ਨਜ਼ਰ ਪਈ ਹੈ, ਸਰਕਾਰ ਹੁਣ ਪਿੰਡਾਂ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਪਿੰਡਾਂ ਦੇ ਵਿੱਚ ਜਿਹੜੀਆਂ ਇਹ ਸੜਕਾਂ ਨੇ ਤੁਹਾਨੂੰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੀਸ਼ੇ ਵਾਂਗ ਚਮਕਣਗੀਆਂ ਤੇ ਲੋਕਾਂ ਨੂੰ ਬਹੁਤ ਵੱਡੀ ਸੁਗਾਤ ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਮਿਲਣ ਜਾ ਰਹੀ ਹੈ। ਸਰ, ਕਿੰਨੇ ਕੁ ਟਾਈਮ ਤੱਕ ਲੱਗਦਾ ਵੀ ਸੜਕ ਬਣ ਜੂਗੀ ਇਹ?
ਇਹ ਮਹੀਨੇ ਦੇ ਅੰਦਰ ਅੰਦਰ ਬਣ ਜੂਗੀ। ਹੁਣ ਜਿਹੜੇ ਇੱਥੇ ਮਹਿਕਮੇ ਵਾਲੇ ਆ, ਸਾਰੇ ਆਏ ਆ, ਗੱਲ ਹੋਈ ਹੈ ਮੇਰੀ ਉਹਨਾਂ ਨਾਲ ਵੀ ਕਿੰਨੇ ਕੁ ਟਾਈਮ ਲੱਗ, ਉਹ ਕਹਿੰਦੇ ਵੀ ਜਲਦੀ ਤੇ ਜਲਦੀ ਬਣਾਉਂਗੇ ਅਸੀਂ, ਤੁਹਾਨੂੰ ਦੀਵਾਲੀ ਤੇ ਪਹਿਲਾਂ ਇੱਥੇ ਸਾਰਾ ਕੁਝ ਸੁਰਗ ਦਿਖਾ ਦੂੰਗੇ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਪਿੰਡਾਂ ਨੂੰ ਜੋੜਦੀ ਹੈ ਸੜਕ ਇਹ ਜੀ?
ਇਹ ਜੀ ਕਾਫੀ ਪਿੰਡਾਂ ਨੂੰ ਜੋੜਦੀ, 7-8 ਪਿੰਡ ਇੱਥੇ ਤੇ ਲੈ ਕੇ ਸਿਟੀ ਤੇ ਲੈ ਕੇ ਉਹਨਾਂ ਨੂੰ ਜੋੜਦੀ ਹੈ। ਫਿਰ ਉਸ ਤੋਂ ਬਾਅਦ ਮਹਿਕਮੇ ਵਾਲੇ ਹੁਣੇ ਦੱਸ ਰਹੇ ਤੇ ਵੀ ਉਹ ਵੀ ਮਨਜ਼ੂਰ ਹੋ ਗਈ, ਜਿਹੜੀ ਕਿ ਹਮਾਰੇ ਕੁਰੜੀ ਪਿੰਡ ਤੋਂ ਲੈ ਕੇ ਕਰਾਲੇ ਤੱਕ ਜਾ ਰਹੀ ਹੈ, ਲਗਭਗ 3.5-4 ਕਿਲੋਮੀਟਰ ਦਾ ਟੋਟਾ ਹੈਗਾ, 18 ਫੁੱਟੀ ਸੜਕ ਹੈਗੀ, ਉਹ ਵੀ ਬਣ ਜਾ ਰਹੀ ਹੈ ਇਸ ਤੋਂ ਬਾਅਦ ਨਾਲ ਲੱਗਦੀ।
ਠੀਕ ਹੈ।
ਹਾਂ।
ਤਾਂ ਇਲਾਕਾ ਨਿਵਾਸੀ ਬੇਹੱਦ ਖੁਸ਼ ਨੇ। ਸਾਡੇ ਨਾਲ ਸਾਬਕਾ ਸਰਪੰਚ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਕਿ 20 ਸਾਲ ਉਹਨਾਂ ਨੂੰ ਹੋ ਗਏ ਇਹ ਸੜਕ ਕਦੇ ਨਹੀਂ ਬਣੀ, ਬਿਲਕੁਲ ਨਰਕ ਵਰਗੀ ਜ਼ਿੰਦਗੀ ਬਤੀਤ ਕਰ ਰਹੇ ਸਨ। ਮੰਜ਼ਿਲ ਉੱਤੇ ਪਹੁੰਚਣ ਦੇ ਵਿੱਚ ਬਹੁਤ ਦੇਰੀ ਹੁੰਦੀ ਸੀ, ਕਿਉਂਕਿ ਜਦੋਂ ਸੜਕ ਦੇ ਵਿੱਚ ਅਜਿਹੇ ਡੂੰਘੇ ਟੋਏ ਹੋਣ ਤਾਂ ਸੁਭਾਵਿਕ ਹੈ ਕਿ ਲੋਕ ਬਿਲਕੁਲ ਆਪਣੇ ਕੰਮਾਂ ਕਾਰਾਂ ਤੇ ਪਹੁੰਚਣ ਲਈ ਲੇਟ ਹੁੰਦੇ ਹੋਣਗੇ। ਕਿਸੇ ਨੇ ਹਸਪਤਾਲ ਜਾਣਾ ਹੈ, ਕਿਸੇ ਨੇ ਸਕੂਲ ਜਾਣਾ ਹੈ, ਕਾਲਜ ਜਾਣਾ ਹੈ, ਤਾਂ ਕਿਸੇ ਨੇ ਜ਼ਰੂਰੀ ਹੋਰ ਕਈ ਤਰ੍ਹਾਂ ਦੇ ਕੰਮ ਹੁੰਦੇ ਨੇ। ਪਰ ਜਦੋਂ ਇਹ ਸੜਕਾਂ ਤੋਂ ਲੋਕ ਗੁਜ਼ਰਦੇ ਸਨ ਤਾਂ 1 ਘੰਟਾ ਪਹਿਲਾਂ ਉਹ ਆਪਣੇ ਘਰਾਂ ਤੋਂ ਨਿਕਲਦੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਸੜਕ ਬਹੁਤ ਟੁੱਟੀ ਹੋਈ ਹੈ ਤੇ ਇਹਨਾਂ ਨੂੰ ਟਾਈਮ ਲੱਗ ਜਾਵੇਗਾ। ਪਰ ਹੁਣ Punjab ਸਰਕਾਰ ਵੱਲੋਂ ਇਹਨਾਂ ਸੜਕਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਵਿਧਾਇਕ Kulwant Singh ਵੱਲੋਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਸੜਕਾਂ ਨੇ ਖਸਤਾ ਹਾਲਤ ਹੋ ਚੁੱਕੀਆਂ ਨੇ, ਉਹਨਾਂ ਨੂੰ ਨਵੇਂ ਸਿਰੇ ਤੋਂ ਬਣਾਇਆ ਜਾ ਰਿਹਾ ਹੈ। ਤਾਂ ਲੋਕ ਨੇ ਜਿਹੜੇ ਬੇਹੱਦ ਖੁਸ਼ ਨਜ਼ਰ ਆ ਰਹੇ ਨੇ। ਤਾਂ ਬਹੁਤ ਵੱਡੀ ਸੁਗਾਤ ਕਹਿ ਸਕਦੇ ਹਾਂ, ਦੀਵਾਲੀ ਦਾ ਇੱਕ ਵੱਡਾ ਤੋਹਫਾ ਜਿਹੜਾ ਲੋਕਾਂ ਨੂੰ ਮਿਲਣ ਜਾ ਰਿਹਾ ਤੇ ਬਹੁਤ ਜਲਦ ਇਹ ਸਵਿਮਿੰਗ ਪੂਲ ਦਾ ਰੂਪ ਧਾਰਨ ਕਰਨ ਚੁੱਕੀਆਂ ਜਿਹੜੀਆਂ ਸੜਕਾਂ ਨੇ, ਉਹ ਸ਼ੀਸ਼ੇ ਵਾਂਗ ਚਮਕਦੀਆਂ ਨਜ਼ਰ ਆਉਣਗੀਆਂ। ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ, ਮੋਹਾਲੀ।